ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋਵੋਗੇ ਤਾਂ ਤੁਸੀਂ ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਪੇਜ ਤੋਂ ਤਾਂ ਜਰੂਰ ਮੇਰੇ ਪੇਜ ਨੂੰ ਫੋਲੋ ਕਰਿਓ, ਜਿਹੜਾ ਪੇਜ ਦਾ ਨੇਮ ਹੈਗਾ Goodlookreepsboutique ਦੇ ਨਾਮ ਤੇ ਹੈ। ਤੁਸੀਂ ਜਰੂਰ ਪੇਜ ਨੂੰ ਫੋਲੋ ਕਰ ਸਕਦੇ ਹੋਗੇ, ਪਰ ਜ਼ਿਆਦਾਤਰ ਆਪਾਂ ਐਕਟਿਵ ਹੈ ਜਿਹੜਾ YouTube ਤੇ ਰਹਿੰਦੇ ਹੈਗੇ, ਉੱਤੇ ਆਪਾਂ ਰੀਲਸ ਵਗੈਰਾ ਪਾ ਦਿੰਦੇ ਹੈਗੇ। ਤੁਸੀਂ ਉੱਥੇ ਜਾ ਕੇ ਵੀ ਇਹ ਜਿਹੜਾ ਆਰਡਰ ਦੇ ਸਕਦੇ ਹੋਗੇ, ਨਹੀਂ ਫਿਰ ਆਪਣਾ WhatsApp number mention ਕੀਤਾ ਹੋਇਆਗਾ, ਉਹ ਤੇ ਤੁਸੀਂ ਆਰਡਰ ਦੇ ਸਕਦੇ ਹੋਗੇ। ਆਪਣਾ ਜਿਹੜਾ ਸ਼ਹਿਰ ਹੈ ਜੀ ਸਮਾਣਾ ਗਾ, ਪਿੰਡ ਹੈ ਬੰਮਣਾ। ਤੁਸੀਂ ਘਰੇ ਆ ਕੇ ਵੀ ਆਫਲਾਈਨ ਵੀ ਆਰਡਰ ਦੇ ਸਕਦੇ ਹੋਗੇ। ਬਾਕੀ ਤੁਸੀਂ ਕੋਈ ਵੀ ਕਿਸ ਸ਼ਹਿਰ ਜਾਂ ਪਿੰਡ 'ਚ ਬੈਠੇ ਹੋਗੇ ਤੇ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਉੱਥੇ ਬੈਠੇ ਤੁਸੀਂ ਜਿਹੜਾ ਆਨਲਾਈਨ ਹੈਗਾ ਸੂਟ ਦੀ ਬੁਕਿੰਗ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਮੈਂ ਤੁਹਾਨੂੰ ਕਈ ਤਰੀਕੇ ਦੱਸ ਚੁੱਕੀ ਹਾਂ ਕਿ ਤੁਸੀਂ ਆਰਡਰ ਦੇ ਸਕਦੇ ਹੋਗੇ। ਜਿਹੜੀਆਂ ਭੈਣਾਂ ਬਾਹਰ ਤੋਂ ਦੇਖਦੀਆਂ ਨੇਗੀਆਂ, ਤੁਸੀਂ ਵੀ ਜ਼ਰੂਰ ਹਨਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਸਕਦੇ ਹੋਗੇ। ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਗਾ, ਉਸ ਤਰ੍ਹਾਂ ਸੇਮ ਡਿਟੋ ਸੂਟ ਰੈਡੀ ਕਰਕੇ ਦੇਵਾਂਗੇ। ਉਹ ਸਾਡੀ ਜ਼ਿੰਮੇਵਾਰੀ ਹੈਗੀ ਸਟੱਫ ਦੀ, ਵਰਕ ਦੀ, ਹਰ ਇੱਕ ਚੀਜ਼ ਤੁਹਾਨੂੰ ਵਧੀਆ ਕੁਆਲਿਟੀ ਦੀ ਮਿਲੂਗੀ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਟੀਸਟਾ ਦੇ ਨੇਗੇ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਹੋਣਗੀਆਂ ਤਾਂ ਤੁਸੀਂ ਜ਼ਰੂਰ ਲੈ ਸਕਦੇ ਹੋਗੇ। ਲਓ ਜੀ, ਸਟੱਫ ਰਹੇਗਾ ਚਨੌਨ, ਚਨੌਨ ਦੇ ਉੱਪਰ ਇਸ ਤਰ੍ਹਾਂ ਦੇਖੋ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਨੇੜੇ ਤੋਂ ਦਿਖਾਓ। ਲਓ, ਕਲਰ ਰਹੇਗਾ ਫਰੋਜ਼ੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਇਹਨੂੰ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋਗੇ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਬਾਕੀ ਜਿਹੜਾ ਇਹ ਸੂਟ ਹੈ ਜ਼ਿਆਦਾਤਰ ਆਲ ਓਵਰ ਹੀ ਸੋਹਣਾ ਲੱਗੂਗਾ, ਮੈਚਿੰਗ ਘੱਟ ਜਚੂਗਾ। ਤਾਂ ਤੁਸੀਂ ਇਹ ਜਿਹੜੀ ਮਤਲਬ ਸੂਟ ਹੈਗਾ ਆਲ ਓਵਰ ਲੈ ਸਕਦੇ ਹੋ। ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ ਪੱਚੀ ਸੌ ਪਲੱਸ ਸ਼ਿਪਿੰਗ ਰਹੇਗੀ। ਤੁਸੀਂ ਸਿਲਾਈ ਕਰਵਾਉਣਾ ਸਿਲਾਈ ਕਰਵਾ ਸਕਦੇ ਹੋ ਸਾਡੇ ਕੋਲੋਂ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਠੀਕ ਰਹੇ। ਅਗਰ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਤੁਸੀਂ ਚੁਣਾਉਣ ਦਾ ਰੱਖ ਸਕਦੇ ਹੋਗੇ ਇਹਦੇ ਨਾਲ। ਪੱਚੀ ਸੌ ਪ੍ਰਾਈਸ ਰਹੇਗਾ। ਪਹਿਲਾ ਕਲਰ ਇਹਦਾ ਇਹ ਸੀਗਾ, ਮੈਂ ਤੁਹਾਨੂੰ ਦੂਜਾ ਕਲਰ ਵੀ ਦਿਖਾਉਣੀ ਹੈਗੀ। ਲਓ ਜੀ, ਰੈੱਡ ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਤੁਸੀਂ ਜਿੱਦਾਂ ਕਿ ਹੁਣ ਫੰਕਸ਼ਨ ਆ ਰਹੇ ਨੇਗੇ ਹਨਾ, ਸੀਜ਼ਨ ਹੈਗਾ, ਤੁਸੀਂ ਇਹ ਸੂਟ ਜ਼ਰੂਰ ਟਰਾਈ ਕਰ ਸਕਦੇ ਹੋਗੇ। ਤੁਸੀਂ ਮਤਲਬ ਜਿੱਦਾਂ ਕਿ ਬਰਾਤ ਵਗੈਰਾ ਹੁੰਦੀ ਹੈ ਹਨਾ, ਬਰਾਤ ਵਾਲੇ ਦਿਨ ਵੀ ਇਹ ਸੂਟ ਪਾ ਸਕਦੇ ਹੋ, ਜਾਗੋ ਵਗੈਰਾ ਤੇ ਵੀ ਇਹ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਨਾਲ ਤੁਸੀਂ ਰੈੱਡ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਜਿਸ ਤਰ੍ਹਾਂ ਇਹਦੇ ਵਿੱਚ ਪ੍ਰਿੰਟ ਹੋਇਆ ਹੋਇਆ ਗੋਲਡਨ ਤੇ ਸਿਲਵਰ, ਇਸ ਤਰ੍ਹਾਂ ਦਾ ਆਪਾਂ ਤੁਹਾਨੂੰ ਜਿਹੜੀ ਫਿਨਿਸ਼ਿੰਗ ਕਰਕੇ ਦੇ ਦਾਂਗੇ। ਲਓ ਜੀ, ਦੂਜਾ ਕਲਰ ਇਹ ਸੀਗਾ। ਤੀਜਾ ਕਲਰ ਹੈਗਾ ਸੀਗਾ ਮਸਟਰਡ। ਲਓ ਜੀ, ਇਹ ਵਾਲਾ ਸੂਟ ਹੈ ਜੀ ਜਿਹੜਾ, ਇਹ ਹੈਗਾ ਮਸਟਰਡ ਕਲਰ ਦੇ ਉੱਪਰ ਤੇ ਬਹੁਤ ਹੀ ਜ਼ਿਆਦਾ ਕੈਮਰੇ 'ਚ ਪਰਫੈਕਟ ਆ ਰਿਹਾ ਕਲਰ, ਫਰਕ ਆ ਰਿਹਾ ਸੀ ਇਹਦਾ, ਇਹਦਾ ਫਰਕ ਆ ਰਿਹਾ ਸੀ, ਇਹ ਥੋੜਾ ਜਿਹਾ ਡਾਰਕ ਹੈਗਾ, ਲਾਈਟ ਆ ਰਿਹਾ ਹੁਣ, ਡਾਰਕ ਸਹੀ ਆ ਰਿਹਾ, ਜ਼ਿਆਦਾ ਡਾਰਕ ਆ ਰਿਹਾ ਹੁਣ। ਫਿਰ ਇਸ ਤੋਂ ਥੋੜਾ ਜਿਹਾ ਲਾਈਟ ਮੰਨ ਕੇ ਚੱਲੋ, ਕਿਉਂਕਿ ਅੱਜ ਮੈਂ ਵੀਡੀਓ ਨਹੀਂ ਬਣਾ ਰਹੀ ਹੈਗੀ, ਮੈਨੂੰ ਪਤਾ ਨਹੀਂ ਲੱਗ ਰਿਹਾ ਨਾ, ਤਾਂ ਕਰਕੇ। ਅਗਲਾ ਕਲਰ ਹੈਗਾ ਗਾ ਮਸਟਰਡ, ਇਹ ਵੀ ਜਿਹੜਾ ਸ਼ੇਡ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿੰਨੇ ਮੈਂ ਤੁਹਾਨੂੰ ਕਲਰ ਦਿਖਾਉਂਗੀ ਇਹਦੇ ਵਿੱਚ ਤਾਂ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਅਗਲਾ ਕਲਰ ਰਹੇਗਾ ਮਜੈਂਟਾ। ਇਹ ਵੀ ਹੈ ਜਿਹੜਾ ਸੂਟ ਹੈ ਬਹੁਤ ਜ਼ਿਆਦਾ ਸੋਹਣਾ ਹੈਗਾ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਸੌਰੀ ਹੈ ਨਾ, ਇੱਕ ਮੇਰੇ ਤੋਂ ਨਾ ਗਲਤੀ ਨਾਲ ਜਿਹੜਾ ਗਾ ਟੀਸਟਾ ਦੀ ਕਲੈਕਸ਼ਨ ਬੋਲੀ ਗਈ, ਟੀਸਟਾ ਦੇ ਇੱਕ ਇਹਦੇ ਨਾਲ ਦੇ ਹੋਰ ਪ੍ਰਿੰਟ ਨੇ, ਮੈਂ ਅੱਗੇ ਦਿਖਾਉਂਗੀ ਤੁਹਾਨੂੰ ਉਹ ਵੀ। ਮੈਨੂੰ ਐਂ ਸੀਗਾ ਵੀ ਇਹ ਵੀ ਟੀਸਟਾ ਦੇ ਨੇ, ਐਸ ਕੇ ਦੇ ਰਹਿਣਗੇ। ਆਲ ਓਵਰ ਸੂਟ ਹੈ ਜਿਹੜਾ ਪੱਚੀ ਸੌ ਰਹੇਗਾ ਹਨਾ। ਮੈਂ ਤੁਹਾਨੂੰ ਕੋਈ ਵੀ ਓਲੇ ਦੇ ਵਿੱਚ ਨਹੀਂ ਰੱਖਣਾ ਚਾਹੁੰਦੀ, ਜੋ ਵੀ ਗੱਲ ਹੈ ਮੈਂ ਕਲੀਅਰ ਕਰਤੀ, ਕਈ ਵਾਰ ਆਪਾਂ ਨੂੰ ਗਲਤੀ ਲੱਗ ਜਾਂਦੀ ਹੈਗੀ। ਲਓ ਜੀ, ਐਸ ਕੇ ਦੇ ਸੂਟ ਰਹਿਣਗੇ ਸਾਰੇ, ਐਸ ਕੇ ਦੇ ਸੂਟ ਨੇਗੇ ਇਹ ਵਾਲੇ, ਪੱਚੀ ਸੌ ਪ੍ਰਾਈਸ ਹੈ ਇਹਨਾਂ ਦਾ ਆਲ ਓਵਰ ਦਾ। ਇਹ ਅੱਗੇ ਜੀ ਅੱਗੇ ਔਰਗੈਂਜ਼ਾ ਤੇ, ਪਿਓਰ ਔਰਗੈਂਜ਼ਾ ਤੇ ਨੇ ਵਾਲੇ, ਜਿਹੜਾ ਪ੍ਰਿੰਟ ਡਿਜ਼ਾਈਨ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਵੀ ਜੇ ਤੁਸੀਂ ਆਲ ਓਵਰ ਸੂਟ ਲੈਣਾ ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ ਤਾਂ ਮੈਚਿੰਗ ਲੈ ਸਕਦੇ ਹੋਗੇ, ਜਿਸ ਤਰ੍ਹਾਂ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋਗੇ ਉੱਦਾਂ ਬਣਵਾ ਸਕਦੇ ਹੋ। ਇਹਦਾ ਪ੍ਰਾਈਸ ਵੀ ਰਹੇਗਾ ਪੱਚੀ ਸੌ। ਕਲਰ ਹੈਗਾ ਫਰੋਜ਼ੀ। ਅਗਲਾ ਕਲਰ ਰਹੇਗਾ ਮਜੈਂਟਾ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ, ਸਰਦਾਰੀ ਜੀ ਲੁੱਕ ਹੈਗੀ। ਜਦੋਂ ਇਹਨਾਂ ਨਾਲ ਦੁਪੱਟੇ ਵਗੈਰਾ ਰੈਡੀ ਹੋ ਗਿਆ, ਐਨ ਬਹੁਤ ਜ਼ਿਆਦਾ ਸੋਹਣੇ ਬਣ ਗਏ ਸੂਟ। ਪੱਚੀ ਸੌ ਪ੍ਰਾਈਸ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਔਰਗੈਂਜ਼ਾ ਬਹੁਤ ਸੌਫਟ ਹੈਗਾ। ਇਹਦੇ ਤੁਸੀਂ ਟਾਪਟਾ ਲਗਾ ਸਕਦੇ ਹੋ, ਦੇਖੋ ਬਹੁਤ ਹਲਕਾ ਹੈਗਾ, ਮੁੱਠੀ ਦੇ ਵਿੱਚ ਆ ਜਾਂਦਾ ਹੈਗਾ। ਲਓ ਜੀ, ਟਾਪਟਾ ਲਗਾਓ, ਲਾਈਨਿੰਗ ਲਗਾਓ, ਜਿੱਦਾਂ ਮਰਜ਼ੀ ਲਗਾਓ। ਅਗਲਾ ਸ਼ੇਡ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ। ਲਓ ਜੀ, ਇਹ ਆਪਾਂ ਨਾ ਕੱਲ੍ਹ ਨੂੰ ਪਾਵਾਂਗੇ ਇੰਸਟਾਗ੍ਰਾਮ ਤੇ, WhatsApp ਤੇ ਵੀ ਪਾਵਾਂਗੇ ਰੀਲ ਇਹਨਾਂ ਦੀ। ਲਓ ਜੀ, ਲਾਸਟ ਹੈਗਾ ਗਾ ਮਸਟਰਡ, ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੁਪੱਟਾ ਵੀ ਰੱਖ ਸਕਦੇ ਹੋਗੇ, ਸੌਫਟ ਵੀ ਰੱਖ ਸਕਦੇ ਹੋਗੇ, ਚਣੌਨ ਦਾ ਵੀ ਰੱਖ ਸਕਦੇ ਹੋਗੇ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਦੁਪੱਟਾ ਜਿਹੜਾ ਲੈ ਸਕਦੇ ਹੋਗੇ ਇਹਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਸੋਹਣੇ ਲੱਗੇ ਹੋਣਗੇ। ਜੇ ਤੁਹਾਨੂੰ ਸਾਡੇ ਸੂਟ ਸੋਹਣੇ ਲੱਗੇ ਹੋਣਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰ ਦਿਓ ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਦਿਓ। ਜਿਹੜੇ ਆਪਾਂ ਵਲੌਗ ਪਾਉਂਦੇ ਹੈਗੇ ਉਹ ਮਾਰਨਿੰਗ ਟਾਈਮ ਦਸ, ਗਿਆਰਾਂ, ਬਾਰਾਂ ਦੇ ਵਿੱਚ ਆਪਾਂ ਕਰਤੇ, ਥੋੜ੍ਹੇ ਜਿਹੇ ਲੇਟ ਕਰਤੇ। ਪਹਿਲਾਂ ਆਪਾਂ ਦੋ ਕੁ ਦਿਨ ਬਾਹਲੇ ਜ਼ਿਆਦਾ ਜਲਦੀ ਪਾ ਦਿੰਦੇ ਸੀ, ਹੁਣ ਆਪਾਂ ਥੋੜ੍ਹਾ ਜਿਹਾ ਲੇਟ, ਨਾਲੇ ਚਲੋ ਆਪਾਂ ਹੈ ਨਾ ਸਵੇਰੇ ਕੰਮ ਧੰਦੇ ਕਰਦੇ ਹੁੰਦੇ ਹੈਗੇ, ਤਾਂ ਕਰਕੇ ਥੋੜ੍ਹਾ ਲੇਟ ਹੀ ਹੈ, ਸਹੀ ਹੈਗਾ। ਤੇ ਅੱਜ ਰਿਹਾ ਜੀ ਥੋੜ੍ਹਾ ਜਿਹਾ ਬਿਜ਼ੀ ਰਿਹਾ ਕੰਮ ਸਾਰਾ ਦਿਨ। ਤੇ ਚਲੋ ਜੀ, ਤੁਹਾਨੂੰ ਸੂਟ ਪਸੰਦ ਆਇਆ ਤਾਂ ਜ਼ਰੂਰ ਆਰਡਰ ਕਰਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।